ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਤੇ ਇੱਕ ਵਾਰ ਫਿਰ ਤੋਂ ਟੋਲ ਦੇ ਰੇਟ ਵੱਧ ਗਏ ਨੇ। 220 ਦੀ ਜਗ੍ਹਾ ਹੁਣ ਦੇਣੇ ਪੈਣਗੇ 330 ਰੁਪਏ। ਜੀ ਹਾਂ, ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲਾਡੋਵਾਲ, ਜਿਸ ਤੇ ਇੱਕ ਵਾਰ ਫਿਰ ਤੋਂ ਸਾਲ 'ਚ ਤੀਜੀ ਵਾਰ ਟੋਲ ਦੀ ਦਰ ਵਿੱਚ ਇਜ਼ਾਫਾ ਹੋਇਆ ਹੈ। ਦੱਸਦੇ ਕਿ ਨਾਰਮਲ ਜੀਪ ਦੇ 220 ਤੋਂ ਵਧਾ ਕੇ 330 ਰੁਪਏ ਕਰ ਦਿੱਤੇ ਨੇ, ਕਮਰਸ਼ੀਅਲ 355 ਤੋਂ 535 ਕਰ ਦਿੱਤੇ ਨੇ। ਉੱਥੇ ਜਿੱਥੇ ਲੋਕਾਂ ਨੂੰ ਹੁਣ ਆਪਣੀ ਜੇਬ ਢਿੱਲੀ ਕਰਨੀ ਪਵੇਗੀ, ਤਾਂ ਟੋਲ ਦੇ ਲੋਕਲ ਮੈਨੇਜਰ ਨੇ ਕਿਹਾ ਕਿ National Highway Authority of India ਦੇ ਗਾਈਡਲਾਈਨਸ ਮੁਤਾਬਕ ਰੇਟ 'ਚ ਇਜ਼ਾਫਾ ਕੀਤਾ ਗਿਆ।
ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਚਿੱਤਰ ਸਿੰਘ ਹੈ ਜੀ।
ਬਚਿੱਤਰ ਜੀ, ਕੀ ਡੈਜ਼ਿਗਨੇਸ਼ਨ ਹੈ ਜੀ ਤੁਹਾਡੀ?
ਮੈਂ ਇੱਥੇ ਲੋਕਲ ਮੈਨੇਜਰ ਹਾਂ ਸਰ ਜੀ।
ਲੋਕਲ ਮੈਨੇਜਰ ਆ। ਸਰ, ਕਿੰਨਾ ਕੁ ਰੇਟਾਂ ਦੇ ਵਿੱਚ ਇਜ਼ਾਫਾ ਕੀਤਾ ਗਿਆ?
ਇਜ਼ਾਫਾ ਸਰ NHA ਵੱਲੋਂ 3 ਤੋਂ 5% ਦਾ ਵਾਧਾ ਕੀਤਾ ਗਿਆ ਜੀ। ਠੀਕ ਹੈ ਜੀ। ਜੋ ਪਹਿਲਾਂ 1 ਅਪ੍ਰੈਲ ਨੂੰ ਵਧਣਾ ਸੀ, ਹੁਣ ਜੂਨ ਦੇ ਵਿੱਚ ਵਧਿਆ ਜੀ, 1 ਜੂਨ ਨੂੰ।
ਜੀ ਸਰ, ਕਿੰਨਾ ਅਗਰ ਨਾਰਮਲ ਕਾਰ ਦਾ ਰੇਟ ਲਾਈਏ, ਕਿੰਨਾ ਕਿੰਨਾ ਸੀ ਪਹਿਲਾਂ ਤੇ ਹੁਣ ਕਿੰਨਾ?
ਪਹਿਲਾਂ ਸਰ 215 ਰੁਪਏ ਸੀ ਸਿੰਗਲ ਦਾ ਜੀ, ਹੁਣ 220 ਰੁਪਏ ਹੋ ਗਿਆ ਜੀ। ਹਾਂਜੀ।
ਤੇ ਕੀ ਸਰ ਮੰਨਦੇ ਹੋ, ਲਗਾਤਾਰ ਰੇਟਾਂ ਦੇ ਵਿੱਚ ਇੱਕ ਸਾਲ ਦੇ ਵਿੱਚ ਤੀਸਰੀ ਵਾਰ ਇਜ਼ਾਫਾ ਜਿਹੜਾ ਹੋਇਆ?
ਸਰ, ਇਹ ਤਾਂ NHA ਦੀ ਗਾਈਡਲਾਈਨ ਆ, ਉਹਨਾਂ ਦੇ ਹਿਸਾਬ ਨਾਲ ਰੇਟ ਵਧਿਆ। ਅਸੀਂ ਤਾਂ ਅੱਗੇ ਨੌਕਰੀ ਕਰਦੇ ਆ, ਸਾਨੂੰ ਜੋ ਪਿੱਛੋਂ ਆਰਡਰ ਮਿਲਦਾ ਅਸੀਂ ਤਾਂ ਉਹਨੂੰ ਫੋਲੋ ਕਰ ਰਹੇ ਹਾਂ। ਇਹ ਸਰਕਾਰ ਦੇ ਕੰਮ ਨੇ ਜੀ, ਸਾਡੇ ਤਾਂ ਅਸੀਂ ਤਾਂ ਨੌਕਰ ਹਾਂ।
ਸਰ, ਕੋਈ ਪਾਸ ਨੂੰ ਲੈ ਕੇ ਵੀ ਕੋਈ ਰੇਟ ਦੇ ਵਿੱਚ ਵਾਧਾ ਹੋਇਆ?
ਪਾਸ ਦੇ ਵਿੱਚ ਵੀ ਜੋ 20 ਕਿਲੋਮੀਟਰ ਦਾ ਪਹਿਲਾਂ 330 ਦਾ ਬਣਦਾ ਸੀ, ਉਹ 340 ਰੁਪਏ ਹੋ ਗਿਆ ਜੀ। ਹਾਂਜੀ।
ਮਤਲਬ ਕਹਿੰਦਾ ਪੂਰਾ 5% ਦਾ ਵਾਧਾ ਕੀਤਾ।
ਪੂਰਾ 5% ਦਾ ਵਾਧਾ ਕੀਤਾ ਜੀ।
City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।